ਆਓ ਗੱਲਬਾਤ ਕਰੀਏ, ਪੁਲਿਸ ਅਫਸਰ ਜਲੰਧਰ ਵਿਖੇ ਆਏ, ਉਹਨਾਂ ਦੇ ਨਾਲ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਤੁਸੀਂ ਜਲੰਧਰ ਵਾਸੀਆਂ ਅੱਜ ਜਲੰਧਰ ਡਿਸਟ੍ਰਿਕਟ ਵਿੱਚ ਆਏ ਆ ਤੇ ਜਲੰਧਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ। ਅੱਜ ਤੁਸੀਂ ਚਾ- ਚਾਰਜ ਲਿਆ, ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਪਹਿਲਾਂ ਇੱਥੇ ਅਮ, ਅ, ਅਗਸਤ ਦੇ ਮਹੀਨੇ ਚ ਆਇਆ ਸੀਗਾ। ਉਸ ਤੋਂ ਬਾਅਦ ਮੇਰਾ ਇੱਕ ਕੋਰਸ ਸੀਗਾ, ਉਹਦੇ ਵਿੱਚ ਮੈਂ ਚਲਾ ਗਿਆ ਸੀਗਾ ਯੂਕੇ, ਚੀਵਨਿੰਗ ਫੈਲੋਸ਼ਿਪ ਪ੍ਰੋਗਰਾਮ ਸੀਗਾ ਤੇ ਉਹ ਢਾਈ ਮਹੀਨੇ ਦਾ ਸੀਗਾ। ਮੈਂ ਵਾਪਸ ਇੱਥੇ ਰੀਜੁਆਇਨ ਕੀਤਾ ਹੈਗਾ। ਜਿਹੜੀ ਸਾਡੀ ਪ੍ਰਾਇਓਰਟੀਜ਼ ਉਹ ਸੇਮ ਹੀ ਹੈਗੀਆਂ। ਕ੍ਰਾਈਮ ਪ੍ਰੀਵੈਂਸ਼ਨ ਤੇ ਕੰਮ ਕਰਾਂਗੇ, ਡਰੱਗਸ ਰਿਲੇਟਡ ਜਿਹੜਾ ਹੈਗਾ ਉਹ ਕੰਮ ਕਰਾਂਗੇ। ਇਮੀਡੀਏਟਲੀ ਸਾਡੀ ਚੱਬੇਵਾਲ ਦੇ ਵਿੱਚ ਇਲੈਕਸ਼ਨ ਹੈ ਕੱਲ, ਉਹਦੀਆਂ ਤਿਆਰੀਆਂ ਚੱਲ ਰਹੀਆਂ ਹੈਗੀਆਂ। ਤੇ ਅ, ਸ਼ਹਿਰ ਵਾਸੀਆਂ ਨੂੰ, ਸਾਡੇ ਏਰੀਆ ਦੇ ਜਿਹੜੇ ਲੋਕ ਆ, ਉਹਨਾਂ ਨੂੰ ਇਹ ਕਹਿਣਾ ਚਾਹੂੰਗਾ ਕਿ ਕੋਈ ਇਨਫੋਰਮੇਸ਼ਨ ਹੁੰਦੀ ਹੈ ਕ੍ਰਿਮੀਨਲ ਦੇ ਖਿਲਾਫ ਤਾਂ ਉਹ ਸਾਨੂੰ ਜ਼ਰੂਰ ਉਹਨੂੰ ਉਹਨੂੰ ਸ਼ੇਅਰ ਕਰਨ, ਕਿਉਂਕਿ ਜਿਹੜਾ ਕ੍ਰਿਮੀਨਲ ਹੈ ਉਹ ਅਹ, ਬਾਹਰ ਤਾਂ ਕਿਤੇ ਰਹਿੰਦਾ ਨਹੀਂ, ਸੁਸਾਇਟੀ ਦੇ ਵਿੱਚ ਹੀ ਰਹਿੰਦਾ ਹੈ। ਤੇ ਜੇ ਉਹਦੀ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕਰੋਗੇ ਤਾਂ ਅਸੀਂ ਜਲਦੀ ਐਕਸ਼ਨ ਲੈ ਸਕਾਂਗੇ।
ਧੰਨਵਾਦ ਸਰ ਜੀ, ਤੁਸੀਂ ਇੱਥੇ ਜਲੰਧਰ ਆਉਣ ਤੋਂ ਜਲੰਧਰ ਵਾਸੀਆਂ ਵੱਲੋਂ, ਪ੍ਰੈਸ ਮੀਡੀਆ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਪੁਲਿਸ ਪ੍ਰਸ਼ਾਸਨ ਵੱਲੋਂ ਧੰਨਵਾਦ ਤੁਹਾਡਾ ਇਸ ਆਉਣ ਦੇ ਵਿੱਚ।
ਧੰਨਵਾਦ।
ਆਓ ਸਰ, ਇੱਕ ਛੇਚ ਕਰਿਓ ਇੱਕ।
ਇਹ ਚੋਂ ਲੈ ਲਿਓ ਜੀ ਹੁਣ ਤੁਸੀਂ, ਇਹਦੇ ਵਿੱਚੋਂ ਹੀ ਲੈ ਲਿਓ ਇਹਨਾਂ ਤੋਂ।